ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਤੇ ਅੱਜ ਤਰੀਕ ਹੈਗੀ ਹੈ ਜੀ 4, 8ਵਾਂ ਮਹੀਨਾ 2025 ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਆਪਣਾ YouTube channel ਹੈ ਜੀ ਫਾਰਮਰ ਕਿੰਗ 911। ਆਪਣੇ ਚੈਨਲ ਨੂੰ ਸਬਸਕ੍ਰਾਈਬ ਬਾਈ ਜੀ ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਬਾਈ ਐਂਡ ਤੱਕ ਲਾਜ਼ਮੀ ਦੇਖਣਾ। ਅੱਜ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਟਰੈਕਟਰ ਤੁਹਾਡੇ ਲੈਣ ਵਾਲੇ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ, ਤੁਹਾਨੂੰ ਦਿਖਾਈਏ ਟਰੈਕਟਰ ਵਧੀਆ ਵਧੀਆ। ਵੀਡੀਓ ਨੂੰ ਸ਼ੇਅਰ ਬਾਈ ਲਾਜ਼ਮੀ ਕਰ ਦਿਓ ਭਰਾਵੋ ਤੇ ਆਪਣਾ YouTube channel farmer king 911। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਬਾਈ ਜੀ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ, ਤੁਹਾਨੂੰ ਦਿਖਾਈਏ ਵਧੀਆ ਵਧੀਆ ਟਰੈਕਟਰ। ਖਰੀਦੋ ਤੇ ਵੇਚੋ ਬਾਈ ਟਰੈਕਟਰ। ਮੰਡੀ ਬਰਨਾਲਾ ਸਬਜ਼ੀ ਮੰਡੀ ਵਾਲੀ ਸਭ ਤੋਂ ਵੱਡੀ ਮੰਡੀ ਆ ਬਾਈ ਜੀ ਇਹ ਟਰੈਕਟਰ ਮੰਡੀ ਬਰਨਾਲਾ। ਆਜੋ ਬਾਈ ਫਿਰ। ਬਾਈ ਜੀ ਤੁਹਾਨੂੰ ਦਿਖਾਉਣਾ ਐਂਡੋ ਫਾਰਮ ਟਰੈਕਟਰ, ਦੇਖ ਸਕਦੇ ਹੋ ਤੁਸੀਂ ਐਂਡੋ ਫਾਰਮ ਫਾਰ ਪਏ ਵੇ ਆ ਜਿੱਕਰੂ। 25 ਮਾਡਲ ਹੈ, 5,25,000 ਰੁਪਿਆ ਰੇਟ ਹੈ ਜੀ। ਟਾਇਰ ਦੇਖੋ ਬਹੁਤ ਚੌੜੇ ਮੂਹਰਲੇ। ਟਰੈਕਟਰ ਦੇਖੋ ਜੀ, ਰੰਗ ਐਨ ਪੂਰਾ ਵਧੀਆ ਪਿਆ ਸਿਰੇ ਦਾ। ਸਾਈਡ ਗੀਅਰ ਹੈ ਜੀ ਟਰੈਕਟਰ, ਦੇਖ ਸਕਦੇ ਹੋ ਸਾਈਡ ਗੀਅਰ ਹੈ ਜੀ ਟਰੈਕਟਰ। ਟਾਇਰ ਬਾਈ ਦੇਖੋ 16 ਨਾਲ 28 ਦੇ ਪਏ ਵੇ ਆ ਗੁੱਡੀਅਰ ਦੇ ਟਰੈਕਟਰ ਦੇ। ਤੁਸੀਂ ਦੇਖੋ ਬਾਈ ਟਰੈਕਟਰ ਤੇ ਮੀਟਰ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ। ਬਹੁਤ ਵਧੀਆ ਟਰੈਕਟਰ ਹੈ ਜੀ। 3055, 3055 ਐਂਡੋ ਫਾਰਮ ਦੇਖ ਸਕਦੇ ਹੋ ਜੀ ਟਰੈਕਟਰ, ਬਹੁਤ ਹੀ ਵਧੀਆ ਟਰੈਕਟਰ ਹੈ। ਦੇਖੋ ਬਾਈ ਵੀਡੀਓ ਦੇ ਵਿੱਚ ਕਰ ਦਿਓ ਸ਼ੇਅਰ ਬਾਈ ਦੱਬ ਕੇ। ਐਂਡੋ ਫਾਰਮ ਟਰੈਕਟਰ ਮੰਡੀ ਬਰਨਾਲਾ ਜੀ, YouTube channel farmer king 911। ਦੇਖੋ ਬਾਈ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ। ਐਂਡੋ ਫਾਰਮ ਇੱਕ ਹੋਰ ਆ ਗਿਆ 3035 ਦਾ। ਇਹ 3035 ਦਾ ਐਂਡੋ ਫਾਰਮ ਆ, ਛੋਟਾ ਜੀ। 23 ਮਾਡਲ ਆ, 4,70,000 ਰੁਪਏ ਰੇਟ ਹੈ ਜੀ। 23 ਮਾਡਲ ਆ, 4,70,000 ਰੁਪਏ ਰੇਟ ਹੈ। ਐਂਡੋ ਫਾਰਮ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਟਰੈਕਟਰ ਬਹੁਤ ਵਧੀਆ ਜੀ। ਦੇਖੋ ਜੀ ਸਾਈਡ ਗੇਅਰ ਹੈ ਤੇ ਭਰਾਵੋ ਇਹਦੇ ਟਾਇਰ ਪਏ ਵੇ ਆ MRF ਦੇ 1328 ਦੇ। ਟਰੈਕਟਰ ਬਹੁਤ ਵਧੀਆ ਜੀ, ਧਾਕੜ ਟਰੈਕਟਰ ਹੈ, ਦੇਖ ਸਕਦੇ ਹੋ। ਐਂਡੋ ਫਾਰਮ 23 model, 470 rate, power steering ਹੈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਬਾਈ, ਘੈਂਟ ਹੈ ਬਾਈ ਟਰੈਕਟਰ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਨੰਬਰ ਕਿੰਨਾ ਬੋਲਦੇ?
84270 22080।
ਠੀਕ ਹੈ, ਆਹ ਬਾਈ ਦਾ ਫੋਨ ਨੰਬਰ ਹੈ ਜਿਹਨੇ ਆਹ ਟਰੈਕਟਰ ਖਰੀਦਣਾ ਜੀ, ਛੋਟਾ 3035 DI ਦਾ। ਠੀਕ ਹੈ ਜੀ, ਐਂਡੋ ਫਾਰਮ। ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ। ਜੌਂਡੀਅਰ ਆ ਗਿਆ 5310। ਅੱਜ ਤੁਹਾਨੂੰ ਜੀ ਬਰਨਾਲੇ ਦੀ ਮੰਡੀ ਦੇ ਸਾਰੇ ਟਰੈਕਟਰ ਆ ਥੋੜੇ ਜਿਹੇ ਨੀਵੇਂ ਮਾਡਲ 'ਚ ਦਿਖਾਵਾਂਗੇ। ਤਿੰਨ ਸਿਲੰਡਰ ਜੌਂਡੀਅਰ 5310 ਹੈ ਜੀ। ਮੂਹਰੇ ਵੇਟ ਲੱਗੇ ਹੋਏ ਆ, ਦੇਖ ਸਕਦੇ ਹੋ 40 ਕਿਲੋਗ੍ਰਾਮ ਦੇ।
ਲਓ ਬਾਈ ਜੀ, BKT ਦੇ ਟਾਇਰ ਹੈ ਚਾਰੇ ਬਿਲਕੁਲ ਨਵੇਂ, ਛਤਰੀ ਲੱਗੀ ਹੈ, ਡੈਕ ਲੱਗਿਆ, ਸਾਈਡ ਗੇਅਰ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਸੋਹਣਾ ਪਿਆ। ਮਾਡਲ ਤੁਹਾਨੂੰ ਦੱਸ ਦਿਆਂ ਵੀ ਕਿੰਨਾ ਹੈਗਾ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। 6 ਮਾਡਲ ਹੈ ਜੀ, 2006, 4,25,000 ਰੁਪਏ ਰੇਟ ਹੈ ਟਰੈਕਟਰ ਦਾ। ਰੰਗ ਰੁੰਗ ਸਾਰਾ ਵਧੀਆ ਪਿਆ ਜੀ ਨਾਲ ਦਾ, ਦੇਖ ਸਕਦੇ ਹੋ, ਹਰਾ ਹਰਾ ਪਿਆ ਟਰੈਕਟਰ। ਲਓ ਜੀ ਮਿੱਤਰੋ, ਬਹੁਤ ਵਧੀਆ ਲੱਗਦਾ ਟਰੈਕਟਰ, ਸੋਹਣਾ ਲੱਗਦਾ ਖੜਾ। ਦੇਖੋ ਜੀ ਟਰੈਕਟਰ, ਕਿਆ ਬਾਤ ਨਹੀਂ ਜੀ, ਜਮਾ ਸਿਰਾ ਗੱਲਬਾਤ ਹੈ ਜੀ ਟਰੈਕਟਰ ਦੀ। ਲਓ ਜੀ, ਦੂਰੋਂ ਦੇਖੋ ਟਰੈਕਟਰ, ਟਾਇਰ ਬਿਲਕੁਲ ਨਵੇਂ ਹੈ ਜੀ, ਜੌਂਡੀਅਰ ਟਰੈਕਟਰ ਹੈ, 53 ਦਾ ਜੀ। ਕਰ ਦਿਓ ਵੀਡੀਓ ਨੂੰ ਸ਼ੇਅਰ ਭਰਾਵੋ ਦੱਬ ਕੇ, ਜੇ ਵਧੀਆ ਲੱਗੀ ਵੀਡੀਓ ਆਪਣੀ। ਫਾਰਮ ਟਰੈਕ 60 ਦੇਖੋ, ਛਤਰੀ ਲੱਗੀ ਆ, ਫਾਰਮ ਟਰੈਕ 60, ਮਗਰ ਵੀਲ ਪਏ ਆ ਜੀ, JK ਦੇ ਟਾਇਰ ਪਏ ਆ 1328 ਦੇ, ਮੂਹਰਲੇ ਮਰਗਾਟ ਲੱਗਿਆ ਟਰੈਕਟਰ ਦੇ, ਦੇਖ ਸਕਦੇ ਹੋ ਫਾਰਮ ਟਰੈਕ 60। ਲਓ ਜੀ, ਮੂਹਰੇ ਹਾਰਨ ਹੂਰਨ ਬਹੁਤ ਵਧੀਆ ਲੱਗੇ ਹੋਏ ਆ, ਫਾਰਮ ਟਰੈਕ 60। ਲਓ ਜੀ, ਮਾਡਲ ਤੁਹਾਨੂੰ ਦੱਸ ਦਿਆਂ ਜੀ, ਇੱਕ ਮਾਡਲ ਹੈ, 2,30,000 ਰੁਪਏ ਰੇਟ ਹੈ। ਇੱਕ ਮਾਡਲ ਹੈ, 2001 ਮਾਡਲ ਹੈ, 2,30,000 ਰੁਪਏ ਰੇਟ ਹੈ ਜੀ। ਟਰੈਕਟਰ ਵਧੀਆ, 60 ਦਾ ਫਾਰਮ। ਦੇਖੋ ਜੀ, ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ, ਤਿੰਨ ਸਿਲੰਡਰ ਹੈ, ਰੰਗ ਨਾਲ ਦਾ, ਛਤਰੀ ਲੱਗੀ ਆ, ਸੈਂਟਰ ਗੇਅਰ ਹੈ, ਵੀਲ ਰਿਮ ਮਗਰ ਪਏ ਆ। ਦੇਖੋ ਜੀ, ਵਧੀਆ ਟਰੈਕਟਰ ਹੈ ਜੀ, ਫਾਰਮ ਟਰੈਕ 60। ਦੇਖੋ ਜੀ, ਵਾਹਣ ਨੂੰ ਬਹੁਤ ਵਧੀਆ ਟਰੈਕਟਰ ਹੈ ਇਹ। ਲਓ ਜੀ ਮਿੱਤਰੋ, ਨਹੀਂ 735 ਦਿਖਾਉਣੇ ਤੁਹਾਨੂੰ, ਇੱਕ 735 ਆ ਗਿਆ। PB 13 Sangrur ਦਾ ਨੰਬਰ ਹੈ, PB 13 Sangrur ਦਾ ਨੰਬਰ ਹੈ। 96 ਮਾਡਲ ਹੈ, 1,50,000 ਰੁਪਏ ਰੇਟ ਹੈ ਜੀ। ਛਤਰੀ ਲੱਗੀ ਹੈ ਤੇ ਟਾਇਰ ਵਧੀਆ ਪਏ ਆ ਜੀ ਟਰੈਕਟਰ ਦੇ, ਤਿੰਨ ਸਿਲੰਡਰ ਆ, ਸਵਰਾਜ 735, ਜਿਹਦੀ ਬਾਈ ਜੀ 95 96 ਚ ਬਾਹਲੀ ਚੜ੍ਹਾਈ ਹੁੰਦੀ ਸੀ, ਉਹ ਟਰੈਕਟਰ ਇਹ। ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਹੈ ਜੀ, ਪੂਰਾ ਵਧੀਆ ਟਰੈਕਟਰ ਹੈ। 735 ਸਵਰਾਜ ਜੀ, ਬੰਪਰ ਲੱਗਿਆ ਮੂਹਰੇ। ਦੇਖੋ ਬਈ ਟਰੈਕਟਰ ਵਧੀਆ ਟਰੈਕਟਰ ਹੈ ਜੀ, ਪੂਰਾ ਐਨ ਸਿਰੇ ਦਾ। ਅਗਲਾ ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਜੀ ਤੋਂ ਬਾਅਦ। ਟਰੈਕਟਰ ਆ ਗਿਆ 595, ਪਹਿਲੀ ਵਾਰ ਦੇਖਿਆ ਮੰਡੀ 'ਚ 595। MRF ਦੇ ਟਾਇਰ ਹੈ, ਛਤਰੀ ਲੱਗੀ ਆ, ਚਾਰ ਸਿਲੰਡਰ ਹੈ ਜੀ। 595 ਮਹਿੰਦਰਾ DI turbo. ਦੇਖੋ ਬਾਈ ਟਰੈਕਟਰ ਦੇਖੋ, ਬਹੁਤ ਤਕੜਾ ਟਰੈਕਟਰ ਹੈ ਜੀ। 13 ਮਾਡਲ ਹੈ, 3,95,000 ਰੁਪਏ ਰੇਟ ਆ। 13 ਮਾਡਲ ਹੈ, 3,95,000 ਰੁਪਏ ਰੇਟ ਆ ਮਹਿੰਦਰਾ।
ਪਾਵਰ ਸਟੀਅਰਿੰਗ ਹੈ ਜੀ, ਹਿੱਸਾ ਮੋੜਮਾ ਲੱਗਿਆ ਹੋਇਆ। ਪਹਿਲੀ ਵਾਰ ਟਰੈਕਟਰ ਦੇਖਿਆ ਜੀ ਮੰਡੀ 'ਚ ਇਹ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਹੁਤ ਵਧੀਆ ਜੀ। ਟਾਇਰ ਟੂਰ ਪੂਰੇ ਸਿਰੇ ਦੇ ਪਏ ਆ ਜੀ, MRF ਦੇ 14 9 28 ਦੇ ਟਾਇਰ ਆ ਜੀ। ਦੇਖੋ ਜੀ, ਮੂਹਰਲੇ ਥੋੜ੍ਹੇ ਜਿਹੇ ਘਸੇ ਹੋਏ ਟਾਇਰ। ਲਓ ਜੀ ਮਿੱਤਰੋ, ਟਰੈਕਟਰ ਬਹੁਤ ਵਧੀਆ। ਦੇਖੋ ਜੀ, ਮੀਟਰ ਮੂਟਰ ਐਨ ਪੂਰੇ ਸਿਰੇ ਦੇ ਪਏ ਆ, ਸਟੀਅਰਿੰਗ ਵਧੀਆ ਪਿਆ। 595 DI Mahindra turbo ਵਾਲਾ। ਦੇਖੋ ਜੀ ਟਰੈਕਟਰ, ਮੂਹਰੇ ਲਾਈਟਾਂ ਲੂਟਾਂ ਡਬਲ ਲੱਗੀਆਂ, 13 ਮਾਡਲ ਹੈ, 395 ਰੇਟ ਹੈ ਜੀ। ਲਓ ਜੀ, ਮਹਿੰਦਰਾ ਆ ਗਿਆ ਇਧਰ ਇੱਕ ਹੋਰ 265, ਛਾਤਰੀ ਲੱਗੀ ਆ, ਟਾਇਰ ਟੂਰ ਪੂਰੇ ਵਧੀਆ ਪਏ ਆ। ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਜੀ, ਟਰੈਕਟਰ ਪੂਰਾ ਘੈਂਟ ਹੈ ਜੀ। ਲੋ ਵੀ, ਇਹਦੇ ਰੇਟ ਵਾਲੇ ਲਿਖਿਆ ਨਹੀਂਗਾ ਟਰੈਕਟਰ ਤੇ, ਇਹਦੇ ਰੇਟ ਹੈਗਾ ਬਾਈ, ਹੈਗਾ ਰੇਟ। 99 ਮਾਡਲ, 195 ਰੇਟ ਹੈ ਜੀ। 99 ਮਾਡਲ ਹੈ, 195 ਰੇਟ ਹੈ, ਮਹਿੰਦਰਾ 265। ਦੇਖੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਦੱਬ ਕੇ ਆਪਣੀ ਨੂੰ। YouTube channel farmer king 911 ਜੀ। 735 ਹੋਰ ਆ ਗਿਆ ਸਵਰਾਜ, 735 ਸਵਰਾਜ, ਚਾਰੇ ਟਾਇਰ ਨਵੇਂ ਤੁਸੀਂ ਦੇਖ ਸਕਦੇ ਹੋ। ਟਾਇਰ ਪਏ ਵੇ ਇਹਦੇ ਜੀ JK ਦੇ, ਦੇਖ ਸਕਦੇ ਹੋ ਤੁਸੀਂ, 12 4 28 ਦੇ। ਟਰੈਕਟਰ ਸੋਹਣਾ ਜੀ, ਭਾਗਾਂ ਵਾਲਾ ਲਿਖਿਆ ਹੋਇਆ। ਟਰੈਕਟਰ ਦੇਖੋ, ਸਵਰਾਜ 735, 98 ਮਾਡਲ, 1,82,000 ਰੁਪਏ ਰੇਟ ਆ। 98 ਮਾਡਲ, 1,82,000 ਰੁਪਏ ਰੇਟ ਹੈ ਜੀ। ਟਰੈਕਟਰ ਬਹੁਤ ਵਧੀਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ, ਛਤਰੀ ਲੱਗੀ ਆ, ਬਹੁਤ ਵਧੀਆ ਟਰੈਕਟਰ ਹੈ ਜੀ ਸਵਰਾਜ 735 ਜੀ, ਮੁੜਮਾ ਹਿੱਸਾ ਦੇਖ ਸਕਦੇ ਹੋ ਤੁਸੀਂ। ਕਿਆ ਬਾਤਾਂ ਨੇ ਜੀ। ਇੱਕ ਟਰੈਕਟਰ ਇਧਰ ਹੋਰ ਆ ਗਿਆ ਜੀ, ਸਵਰਾਜ 735, 92 ਮਾਡਲ, 95,000 ਰੇਟ ਹੈ। ਦੇਖੋ ਜੀ ਟਰੈਕਟਰ 92 ਮਾਡਲ, ਤਿੰਨ ਸਿਲੰਡਰ। ਦੇਖੋ ਜੀ, ਟਾਇਰ ਟੂਰ ਤਾਂ ਐਸੇ ਵੈਸੇ ਹੀ ਹੈ, ਟਾਇਰ ਚਾਰੇ ਪੈਂਦੇ ਆ ਟਰੈਕਟਰ ਦੇ। ਦੇਖ ਸਕਦੇ ਹੋ ਟਰੈਕਟਰ ਸਵਰਾਜ। ਸਾਰੇ ਟਰੈਕਟਰ ਤੁਹਾਨੂੰ ਜੀ ਨੀਵੇਂ ਮਾਡਲ ਦੇ ਦਿਖਾਏ ਅੱਜ। ਦੇਖੋ ਜੀ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਬਈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। 735 ਸਵਰਾਜ ਜੀ, ਕਿਆ ਬਾਤਾਂ ਨੇ। ਕਰ ਦਿਓ ਬਾਈ ਵੀਡੀਓ ਸ਼ੇਅਰ ਦੱਬ ਕੇ। ਦੇਖੋ ਜੀ, ਮਹਿਫਲ ਲੱਗੀ ਪਈ ਮੰਡੀ ਦੇ ਵਿੱਚ। ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ MANDI BARNALA ਦੇ ਵਿੱਚ ਜੀ। ਆਜੋ ਤੁਹਾਨੂੰ ਦਿਖਾਈਏ ਜੀ ਵਧੀਆ ਵਧੀਆ ਟਰੈਕਟਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ ਫਾਰਮਰ ਕਿੰਗ 911 ਬਾਈ ਜੀ। ਤੁਹਾਨੂੰ ਪਹਿਲਾ ਟਰੈਕਟਰ ਅੱਜ ਅਰਜਨ ਦਿਖਾਉਣੇ ਆ ਜੀ। ਕਰੋ ਚੈੱਕ ਬਾਈ ਟਰੈਕਟਰ, 16 9 28 ਦੇ ਟਾਇਰ ਆ ਅਰਜਨ ਟਰੈਕਟਰ ਦੇ। ਦੇਖੋ ਬਾਈ ਜੀ, ਮਰਗਾੜ ਤੇ ਲਿਖਿਆ ਹੋਇਆ ਅਰਜਨ ਵੈਲੀ।
ਤੇ ਛਤਰੀ ਲੱਗੀ ਆ ਟਰੈਕਟਰ ਦੇ ਪੂਰੀ ਵਧੀਆ ਜੀ। ਟਾਇਰ ਟੂਰ ਓਕੇ ਆ ਚਾਰੀ। ਮਗਰਲੇ ਹੈਗੇ ਆ ਬਾਈ ਜੀ ਟਾਇਰ ਟਰੈਕਟਰ ਦੇ 80 ਪੈਸੇ, ਮੂਹਰਲੇ ਬਿਲਕੁਲ ਨਵੇਂ ਆ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਅਰਜਨ ਅਲਟਰਾ 605। ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਜੀ। ਦੇਖੋ ਜੀ ਟਰੈਕਟਰ ਬਾਈ, 2010 ਮਾਡਲ ਹੈ, 3,15,000 ਰੁਪਇਆ ਰੇਟ ਹੈ। 10 ਮਾਡਲ ਹੈ, 3,15,000 ਰੁਪਇਆ ਰੇਟ ਹੈ। ਪੰਜਾਬ ਨੰਬਰ ਹੈ ਬਾਈ ਜੀ, ਪਾਵਰ ਸਟੀਅਰਿੰਗ ਹੈ, ਅਰਜਨ ਟਰੈਕਟਰ। ਦੇਖੋ ਜੀ, ਸਲੈਂਸਰ ਸਲੂਸਰ ਵਧੀਆ ਪਿਆ ਹੈਗਾ ਟਰੈਕਟਰ ਦਾ, ਬੈਟਰੀ ਵਧੀਆ ਪਈ ਆ, ਸਾਈਡ ਗੀਅਰ ਆ ਟਰੈਕਟਰ, ਦੇਖ ਸਕਦੇ ਹੋ। ਛਤਰੀ ਛੁਤਰੀ ਓਕੇ ਆ, ਰਿੰਬ ਵਧੀਆ ਪਏ ਆ ਜੀ, ਚਾਰੇ ਟਾਇਰ ਪੂਰੇ ਸਿਰੇ ਦੇ ਪਏ ਆ ਬਾਈ ਟਰੈਕਟਰ ਦੇ। ਦੇਖੋ ਬਾਈ ਜੀ, ਟਰੈਕਟਰ ਸੋਹਣਾ ਗਾ ਤੇ ਰੰਗ ਰੁੰਗ ਕਿਤੋਂ ਵੀ ਨਹੀਂ ਲਿਖਿਆ ਪਿਆ। ਅਰਜਨ ਟਰੈਕਟਰ ਹੈ ਜੀ। ਰੇਟ ਤੁਹਾਨੂੰ ਦੱਸਤਾ, 10 ਮਾਡਲ ਹੈ, 3,15,000 ਰੁਪਈਆ। ਦੇਖੋ ਬਾਈ ਜੀ, ਪੰਜਾਬ ਨੰਬਰ। ਲਓ ਜੀ ਮਿੱਤਰੋ, ਇੱਕ ਸੋਨਾਲੀਕਾ ਦਿਖਾਉਣੇ ਆ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਸੋਨਾਲੀਕਾ ਟਰੈਕਟਰ ਜੀ। ਬਹੁਤ ਵਧੀਆ ਟਰੈਕਟਰ ਹੈ ਜੀ, ਅੱਛਾ ਟਰੈਕਟਰ ਹੈ। ਤੇ ਅਪੋਲੋ ਦੇ ਟਾਇਰ ਆ ਜੀ ਮਗਰਲੇ 14 9 28 ਦੇ, ਤੇ ਛਤਰੀ ਲੱਗੀ ਆ ਬਾਈ ਜੀ ਟਰੈਕਟਰ ਦੇ, ਤੇ 60 ਪਾਵਰ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਮਿਨੀ 60 ਲੱਗਦਾ ਟਰੈਕਟਰ ਇਹ, ਤਿੰਨ ਸਿਲੰਡਰ ਹੈ ਜੀ। ਮਿਨੀ 60, MM 60, ਮਿਨੀ 60 ਜੀ। ਟਰੈਕਟਰ ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ, 10 ਮਾਡਲ ਹੈ, 2,70,000 ਰੁਪਏ ਰੇਟ ਹੈ। ਟਾਇਰ ਟੂਰ ਦੇਖੋ ਜੀ, ਪੂਰੇ ਵਧੀਆ ਪਏ ਆ ਟਰੈਕਟਰ ਦੇ, ਰੰਗ ਸਾਫ਼ ਹੈ, ਸਾਈਡ ਗੇਅਰ ਆ ਜੀ, ਦੇਖ ਸਕਦੇ ਹੋ ਟਰੈਕਟਰ। ਕਿਆ ਬਾਤਾਂ ਨੇ ਜੀ। ਛਤਰੀ ਲੱਗੀ ਆ, ਅਪੋਲੋ ਦੇ ਟਾਇਰ ਆ ਜੀ 14 9 28 ਦੇ। ਟਰੈਕਟਰ ਬਹੁਤ ਵਧੀਆ ਜੀ, ਸੋਨਾਲੀਕਾ 60 MM। ਦੇਖੋ ਜੀ, ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਬਾਈ ਜੀ। ਟਰੈਕਟਰ ਸਮਾਰ ਕੇ ਫੇਰ ਦੇਖੋ ਜੀ। ਤੇ ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ ਇਹ। ਲੋ, ਇੱਕ ਆ ਗਿਆ ਜੀ ਇੱਧਰ ਸੋਨਾਲੀਕਾ ਹੋਰ 750, ਸੋਨਾਲੀਕਾ 750। ਮਾਰੋ ਨਿਗਾਹ ਜੀ, ਕਰੋ ਚੈੱਕ ਟਰੈਕਟਰ। ਛਤਰੀ ਲੱਗੀ ਆ ਟਰੈਕਟਰ ਦੇ, ਬਹੁਤ ਵਧੀਆ। ਦੇਖੋ ਜੀ, ਚਾਰੇ ਟਾਇਰ ਨਵੇਂ ਪਏ ਆ, ਮਗਰਲੇ ਟਾਇਰ ਗੁੱਡਈਅਰ ਦੇ ਆ, 14 9 28 ਦੇ, ਚਾਰ ਸਿਲੰਡਰ ਆ। ਟਰੈਕਟਰ ਬਹੁਤ ਵਧੀਆ ਜੀ, ਪੂਰਾ ਵਧੀਆ, ਰੰਗ ਰੁੰਗ ਵਧੀਆ ਪਿਆ, ਬੰਪਰ ਲੱਗਿਆ ਪਿਆ।
750 ਸੋਨਾਲੀਕਾ ਦੇਖੋ ਬਾਈ, ਟਰੈਕਟਰ 2009 ਮਾਡਲ ਹੈ, 2,95,000 ਰੁਪਏ ਰੇਟ ਕਰਦੇ ਆ ਬਾਈ। ਬਾਈ ਬਾਕੀ ਮੌਕੇ ਤੇ ਹੋ ਜੂ ਹਰ ਇੱਕ ਟਰੈਕਟਰ ਦਾ, ਠੀਕ ਹੈ ਜੀ। ਬਾਕੀ ਰੇਟ ਮੌਕੇ ਤੇ ਹੋ ਜੂ ਜਦੋਂ ਆਪਾਂ ਲਵਾਂਗੇ ਹਰੇਕ ਟਰੈਕਟਰ ਦਾ। ਟਰੈਕਟਰ ਮੰਡੀ ਬਰਨਾਲਾ ਜੀ। ਵੀਡੀਓ ਨੂੰ ਸਾਰੇ ਦੇਖੋ ਬਾਈ, ਠੀਕ ਹੈ ਜੀ। ਸੋਨਾਲੀਕਾ ਟਰੈਕਟਰ ਹੈ ਜੀ, ਗੁੱਡੀਅਰ ਦੇ ਟਾਇਰ ਹੈ ਜੀ ਮਗਰਲੇ 14 9 28 ਦੇ। ਟਰੈਕਟਰ ਬਹੁਤ ਸੋਹਣਾ ਜੀ, ਘੈਂਟ ਹੈ ਜੀ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਈ ਟਰੈਕਟਰ ਥੋੜ੍ਹੇ ਜਿਹੇ ਨੀਵੇਂ ਮਾਡਲਾਂ ਦੇ ਟਰੈਕਟਰ ਦਿਖਾਉਣੇ ਆ। ਦੇਖੋ ਜੀ, ਸਵਰਾਜ ਆ ਗਿਆ 735 ਐਫਈ। ਮੂਹਰਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਮਗਰਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ। ਸੀਐਟ ਦੇ ਟਾਇਰ ਪਏ ਵੇ ਆ, ਛਤਰੀ ਬਹੁਤ ਵਧੀਆ ਲੱਗੀ ਵੀ ਆ, ਤੁਸੀਂ ਦੇਖ ਸਕਦੇ ਹੋ ਟਰੈਕਟਰ 735 ਸਵਰਾਜ। ਤੇ ਬਾਈ ਜੀ ਸੈਂਟਰ ਗੇਅਰ ਆ, ਟਰੈਕਟਰ ਬਹੁਤ ਵਧੀਆ ਤੇ ਮੋੜਵੇਂ ਹਿੱਸੇ ਵਾਲਾ ਤੁਸੀਂ ਦੇਖ ਸਕਦੇ ਹੋ ਟਰੈਕਟਰ। ਸਾਰੇ ਟਰੈਕਟਰ ਪੰਜਾਬ ਨੰਬਰ ਆ ਜਿਹੜੇ ਦਿਖਾਏ ਆ ਜੀ, ਜਿਹੜਾ ਹਰਿਆਣੇ ਵਾਲਾ ਹੋਇਆ ਤੁਹਾਨੂੰ ਦੱਸਾਂਗੇ। ਦੇਖੋ ਬਾਈ, ਟਾਇਰ ਟੂਰ ਬਿਲਕੁਲ ਨਵੇਂ ਆ ਟਰੈਕਟਰ ਦੇ, ਸਾਫ਼ ਹੈ। 2001 ਮਾਡਲ ਹੈ, 2,10,000 ਰੁਪਇਆ ਰੇਟ ਹੈ। ਇੱਕ ਮਾਡਲ ਹੈ, 2,10,000 ਰੁਪਇਆ ਰੇਟ ਹੈ। ਟਰੈਕਟਰ ਦੇਖੋ ਜੀ, ਸਾਫ਼ ਪਿਆ ਗਾ ਪੂਰਾ ਜਮਾ, ਵਾਹੁਣ ਦੀ ਖਾਤਰ ਲੈ ਜਾਣਾ ਜਿਹਨੇ ਉਹਨੂੰ ਬਹੁਤ ਵਧੀਆ ਟਰੈਕਟਰ ਇਹ। ਮਗਰਲੀ ਸਾਈਡ ਦੇਖੋ ਟਰੈਕਟਰ ਦੀ ਬਹੁਤ ਵਧੀਆ ਪਈ ਹੈ ਜੀ, ਦੇਖ ਸਕਦੇ ਹੋ ਬਾਈ। ਹੋਰ ਆ ਗਿਆ ਅਰਜਨ ਅਲਟਰਾ 605, ਅਪੋਲੋ ਦੇ ਟਾਇਰ ਹੈ ਜੀ ਟਰੈਕਟਰ ਦੇ ਪਏ ਵੇ, ਦੇਖ ਸਕਦੇ ਹੋ। ਮਗਰਲਾ ਹਿੱਸਾ ਦੇਖ ਸਕਦੇ ਹੋ ਜੀ, ਪੂਰਾ ਸਿਰੇ ਦਾ ਟਰੈਕਟਰ ਦਾ। ਹੁੱਕ ਅੱਕ ਲੱਗੀ ਆ, ਡਰਾਵਲ ਪਾਈ ਆ, ਡੰਡਾ ਹੈਗਾ ਨਾਲ। ਰਿਮ ਦੇਖੋ ਜੀ ਵਧੀਆ ਪਏ ਆ, ਰੰਗ ਟਰੈਕਟਰ ਦਾ ਵਧੀਆ ਪਿਆ, ਮੂਹਰਲੇ ਮਰਗਾੜ ਲੱਗੇ ਆ, ਸਾਈਡ ਗੇਅਰ ਆ ਟਰੈਕਟਰ, ਛਤਰੀ ਲੱਗੀ ਆ, ਸੀਸਾ ਲੱਗਿਆ ਤੇ ਮੂਹਰੇ ਲਾਈਟਾਂ ਲੱਗੀਆਂ ਬੰਪਰ ਤੇ। ਟਰੈਕਟਰ ਵਧੀਆ ਜੀ। ਦੇਖੋ ਜੀ ਟਰੈਕਟਰ 10 ਮਾਡਲ ਹੈ, 3,25,000 ਰੁਪਏ ਰੇਟ ਹੈ ਜੀ, ਪੰਜਾਬ ਨੰਬਰ 10 ਮਾਡਲ ਹੈ, 3,25,000 ਰੁਪਏ ਰੇਟ ਹੈ। ਟਰੈਕਟਰ ਸੋਹਣਾ ਬਾਈ, ਦੇਖੋ ਵੀਡੀਓ ਦੇ ਵਿੱਚ। ਲਓ ਵੀ ਟਾਇਰ ਮਗਰਲੇ ਹੈਗੇ ਆ ਜੀ 50-60 ਪੈਸੇ, ਮਗਰਲੇ ਟਾਇਰ ਹੈਗੇ ਆ ਜੀ 50-60 ਪੈਸੇ ਟਰੈਕਟਰ ਦੇ। ਅਰਜਨ ਟਰੈਕਟਰ ਹੈ ਜੀ, ਦੇਖੋ ਵੀਡੀਓ ਦੇ ਵਿੱਚ ਆ ਮਹਿੰਦਰਾ ਅਰਜਨ ਅਲਟਰਾ 1 605 ਜੀ, ਬਹੁਤ ਵਧੀਆ ਟਰੈਕਟਰ ਹੈ ਬਾਈ ਜੀ। ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। 10 ਮਾਡਲ, 325 ਰੇਟ ਹੈ। ਲੋ ਵੀ ਪ੍ਰੀਤ ਆ ਗਿਆ ਕਿੱਧਰ ਪ੍ਰੀਤ, ਦੇਖੋ ਜੀ ਪ੍ਰੀਤ ਟਰੈਕਟਰ 6049 ਪ੍ਰੀਤ ਹੈ ਜੀ। ਬਹੁਤ ਵਧੀਆ ਟਰੈਕਟਰ ਪਿਆ, ਸਾਫ ਸੁਥਰਾ, ਪਾਵਰ ਸਟੀਅਰਿੰਗ ਹੈ, ਮੂਹਰਲੇ ਟਾਇਰ MRF ਦੇ ਵਧੀਆ ਪਏ ਆ ਜੀ, ਦੇਖ ਸਕਦੇ ਹੋ। ਸੈਂਟਰ ਗੇਅਰ ਹੈ, ਮਗਰਲੇ ਟਾਇਰ ਵੀ ਨਵੇਂ ਵਰਗੇ ਪਏ ਆ ਜੀ, ਸੀਐਟ ਦੇ ਪਏ ਵੇ ਆ ਟਾਇਰ 16 9 28 ਦੇ। ਮਰਗਾੜ ਵਧੀਆ ਪਏ ਆ ਜੀ, ਜਮੀ ਨਹੀਂ ਗਲੇ ਵੇ, ਦੇਖ ਸਕਦੇ ਹੋ। ਛਾਤਰੀ ਹੈ ਨਹੀਂ ਟਰੈਕਟਰ ਦੇ। ਦੇਖੋ ਬਾਈ ਜੀ ਮਗਰਲਾ ਹਿੱਸਾ ਦਿਖਾਉਣਾ ਤੁਹਾਨੂੰ ਮਗਰੋਂ ਟਰੈਕਟਰ ਦਾ। ਲਓ ਵੀ ਹੁੱਕ ਲੱਗੀ ਆ, ਲੋ ਵੀ, ਆਹ ਚੀਜ਼ਾਂ ਦੋ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ। ਤੇ ਟਰੈਕਟਰ ਬਹੁਤ ਸੋਹਣਾ ਜੀ। ਲਓ ਵੀ ਮਿੱਤਰੋ, ਦੇਖੋ ਟਰੈਕਟਰ ਦਾ ਮੀਟਰ, 6049 ਪ੍ਰੀਤ, ਚਾਰ ਸਿਲੰਡਰ, ਬਹੁਤ ਸੋਹਣਾ ਟਰੈਕਟਰ ਹੈ ਜੀ। ਤੇ ਬਾਈ ਸਾਹਿਬ ਜੀ, 2021 ਮਾਡਲ ਹੈ ਜੀ, 4,75,000 ਰੁਪਏ ਰੇਟ ਹੈ, 3 ਸਪੀਡ ਹੈ ਜੀ। 21 ਮਾਡਲ ਹੈ, 4,75,000 ਰੁਪਏ ਰੇਟ ਹੈ, 3 ਸਪੀਡ ਹੈ ਟਰੈਕਟਰ। ਬਹੁਤ ਵਧੀਆ ਟਰੈਕਟਰ ਹੈ ਬਈ, ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ਼ ਹੈ ਟਰੈਕਟਰ, ਜਮਾ ਨਵਿਆਂ ਵਰਗਾ ਪਿਆ ਜੀ। ਵੇਖੋ ਬਾਈ, ਸੈਲਫ ਸਟਾਰਟ ਹੈ। ਲਓ ਵੀ ਮਿੱਤਰੋ, ਟਰੈਕਟਰ ਬਹੁਤ ਅੱਛਾ ਹੈ, ਪ੍ਰੀਤ ਟਰੈਕਟਰ ਹੈ ਜੀ। ਜੀ ਬਾਈ ਜੀ, ਤੁਹਾਨੂੰ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ YouTube channel farmer king 911 ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਜਾਂਦੇ ਜਾਂਦੇ ਭਰਾਵੋ, ਤੁਹਾਡੀ ਸਪੋਰਟ ਦੀ ਲੋੜ ਆ, ਲਾਜ਼ਮੀ ਸਪੋਰਟ ਕਰੋ ਬਾਈ ਜੀ, ਤੇ ਸ਼ੇਅਰ ਕਰੋ ਵੀਡੀਓ ਨੂੰ ਤੇ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਓਕੇ ਬਾਈ।